ਭਾਜਪਾ ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਵਰੁਣ ਠਾਕੁਰ ਵਿੱਕੀ ਦੀ ਅਗਵਾਈ ਹੇਠ ਮੋਟਰਸਾਈਕਲ ਰੈਲੀ ਦਾ ਆਯੋਜਨ ਭਾਰਤੀ ਜਨਤਾ ਪਾਰਟੀ ਦੇ ਚੁਣਾਵੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਹੱਕ ਤੇ ਪੱਖ ਵਿੱਚ ਆਯੋਜਿਤ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਵਿਧਾਇਕ ਅਸ਼ਵਨੀ ਸ਼ਰਮਾ, ਜ਼ਿਲ੍ਹਾ ਬੁਲਾਰੇ ਯੋਗੇਸ਼ ਠਾਕੁਰ ਅਤੇ ਸਾਬਕਾ ਮੇਅਰ ਅਨਿਲ ਵਾਸੂਦੇਵਾ ਦੇ ਨਾਲ-ਨਾਲ ਹਜ਼ਾਰਾਂ ਵਰਕਰਾਂ ਨੇ ਇਸ ਵਿੱਚ ਭਾਗ ਲਿਆ ਤੇ ਮੁੱਖ ਬਾਜ਼ਾਰਾਂ ਚੋਂ ਲੰਘਦਿਆਂ ਹੋਇਆਂ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ। ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਤੇ ਭਾਜਪਾ ਯੁਵਾ ਮੋਰਚਾ ਦੇ ਬੁਲਾਰਿਆਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੀਸਰੀ ਵਾਰ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਲੋਕਾਂ ਦਾ ਸਹਿਯੋਗ ਇਸ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲੋਕੀ ਵੱਧ ਚੜ੍ਹ ਕੇ ਦਿਨੇਸ਼ ਸਿੰਘ ਬੱਬੂ ਨੂੰ ਆਪਣਾ ਆਪਣਾ ਵੋਟ ਦੇਣ ਤੇ ਉਹਨਾਂ ਨੂੰ ਜੇਤੂ ਬਣਾਉਣ।
ਦੇਖੋ ਜੀ, ਤੁ- ਤੁਹਾਡੇ ਸਾਹਮਣੇ ਹੀ ਹੈ, ਪੂਰੇ ਸ਼ਹਿਰ 'ਚੋਂ ਹਜ਼ਾਰਾਂ ਦੇ ਤਾਦਾਦ 'ਚ ਮੋਟਰਸਾਈਕਲ ਨਿਕਲ ਕੇ ਆਏ ਆ, ਨੌਜਵਾਨ ਨਿਕਲ ਕੇ ਆਏ ਆ। ਮੈਂ ਸਮਝਦਾ ਕਿ ਮਾਹੌਲ ਇੱਕ ਤਰਫਾ ਹੋ ਚੁੱਕਿਆ ਹੈ ਔਰ ਦਿਨੇਸ਼ ਸਿੰਘ ਬੱਬੂ ਜੀ ਦੀ ਜਿੱਤ, ਭਾਰਤੀ ਜਨਤਾ ਪਾਰਟੀ ਦੀ ਜਿੱਤ ਇੱਥੋਂ ਨਿਸ਼ਚਿਤ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦਾ ਜਿਹੜਾ ਚੁਣਾਵ ਪ੍ਰਚਾਰ ਚੱਲ ਰਿਹਾ ਸੀ, ਕਿਸ ਤਰ੍ਹਾਂ ਦੇ ਰੁਝਾਨ ਦੇਖਣ ਨੂੰ ਮਿਲੇ?
ਬਹੁਤ ਵਧੀਆ, ਬਹੁਤ ਵਧੀਆ ਚੁਣਾਵ ਪ੍ਰਚਾਰ ਚੱਲ ਰਿਹਾ ਹੈ ਔਰ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵਧੀਆ ਦਿਨੇਸ਼ ਸਿੰਘ ਬੱਬੂ ਜੀ ਦਾ, ਭਾਰਤੀ ਜਨਤਾ ਪਾਰਟੀ ਦਾ ਹੀ ਚੁਣਾਵ ਪ੍ਰਚਾਰ ਚੱਲ ਰਿਹਾ ਹੈ। ਨੌਜਵਾਨ ਦੇਖੋ ਤੁਸੀਂ ਕਿੰਨੀ ਸੰਖਿਆ 'ਚ ਨਿਕਲ ਕੇ ਆਏ, ਕਿੰਨੀ ਗਰਮੀ 'ਚ, ਇਹਦੇ ਨਾਲ ਹੀ ਸਾਬਿਤ ਹੋ ਜਾਂਦਾ ਹੈ ਕਿ ਦਿਨੇਸ਼ ਸਿੰਘ ਬੱਬੂ ਜੀ ਜਿੱਤਣ ਵਾਲੇ ਨੇ।
ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇਸ ਉਹਨਾਂ ਦੇ ਪ੍ਰਚਾਰ ਲਈ ਇੱਥੇ ਪਹੁੰਚੇ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੀਏ ਜੀ, ਮੋਦੀ ਜੀ ਦੇ ਮੋਦੀ ਜੀ ਮੁੜ ਕੇ ਅ, ਪ੍ਰਧਾਨ ਮੰਤਰੀ ਬਣਨ ਵਾਲੇ ਨੇ ਔਰ ਮੋਦੀ ਜੀ ਦੀ ਫੈਨ ਫੋਲੋਇੰਗ ਔਰ ਮੋਦੀ ਜੀ ਨਾਲ ਲੋਕੀ ਦਿਲੋਂ ਜੁੜੇ ਹੋਏ ਨੇ ਔਰ ਮੋਦੀ ਜੀ ਇੱਥੇ ਆਏ, ਉਹਦੇ ਨਾਲ ਹੋਰ ਸਾਡੀ ਵੇਵ ਬਣੀ ਭਾਰਤੀ ਜਨਤਾ ਪਾਰਟੀ ਦੀ ਔਰ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤ ਕੇ ਅ, ਮੋਦੀ ਜੀ ਦੀ ਝੋਲੀ 'ਚ ਹੀ ਜਾਏਗੀ।
ਤੇ ਕੀ ਉਮੀਦ ਕਰਦੇ ਜੇ ਦਿਨੇਸ਼ ਸਿੰਘ ਬੱਬੂ ਜਿੱਤ ਹਾਸਲ ਕਰਦੇ ਆ ਤੇ ਕੀ ਉਹਨਾਂ ਦੀ ਪਹਿਲ ਰਹੇਗੀ, ਕਿਹੜੇ ਕਿਹੜੇ ਕੰਮ ਇੱਥੇ ਹੋਣ ਵਾਲੇ ਆ?
ਦੇਖੀਏ ਜੀ, ਹਰ ਆਪਣੀ ਰਾ- ਆਪਣੀ ਰੈਲੀ 'ਚ, ਹਰ ਆਪਣੀ ਮੀਟਿੰਗ 'ਚ ਉਹ ਕਹਿੰਦੇ ਨੇ ਕਿ ਪੀਜੀਆਈ ਜਾਂ ਏਮਸ ਸਭ ਤੋਂ ਪਹਿਲੇ ਇੱਥੇ ਲਿਆ- ਲਿਆਇਆ ਜਾਏਗਾ ਗੁਰਦਾਸਪੁਰ ਜ਼ਿਲ੍ਹੇ 'ਚ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਜੇ ਲੋਕਾਂ ਨੂੰ ਹੈਲਥ ਇਸ਼ੂ, ਹੈਲਥ ਦੇ ਰਿਗਾਰਡਿੰਗ ਉਹਨਾਂ ਨੂੰ ਵਧੀਆ ਮੈਡੀਕਲ ਫੈਸਿਲਿਟੀ ਮਿਲ ਜਾਏ ਤੇ ਸਭ ਤੋਂ ਵਧੀਆ ਕੰਮ ਹੈ। ਔਰ ਉਹਨਾਂ ਨੇ ਕਿਹਾ ਕਿ ਹਾਰਟੀਕਲਚਰ ਯੂਨੀਵਰਸਿਟੀ ਵੀ ਇੱਥੇ ਲਾਈ ਜਾਏਗੀ, ਜਿਹਦੇ ਨਾਲ ਅ, ਲੋਕਾਂ ਨੂੰ ਪੜ੍ਹਨ 'ਚ ਹਾਰਟੀਕਲਚਰ, ਆਪਣੇ ਹਾਰਟੀਕਲਚਰ ਵੱਲ, ਐਗਰੀਕਲਚਰ ਵੱਲ ਉਹਨਾਂ ਦਾ ਧਿਆਨ ਜਾਏਗਾ। ਔਰ ਮੈਂ ਸਮਝਦਾ ਕਿ ਬਹੁਤ ਵਧੀਆ ਗੱਲ ਹੈ ਔਰ ਹੋਰ ਵੀ ਜਿਤਨੀ ਡਿਵੈਲਪਮੈਂਟ ਕਰਵਾ ਸਕਦੇ ਹੋਣਗੇ, ਉਹ ਪਹਿਲੇ ਹੀ ਸਾਲ ਅਸੀਂ ਤੁਹਾਨੂੰ ਕਰਕੇ ਦੱਸਾਂਗੇ। ਦਿਨੇਸ਼ ਸਿੰਘ
ਇੱਕ ਤਰੀਕ ਨੂੰ ਪੋਲਿੰਗ ਡੇਟ ਹੈ, ਗਰਮੀ ਕਾਫੀ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਨਿਕਲ ਕੇ ਆਉਣ। ਵੋਟ ਤੁਹਾਡਾ ਅਧਿਕਾਰ ਹੈ ਔਰ ਵੋਟ ਪੱਕਾ ਪਾਉਣਾ ਚਾਹੀਦਾ ਹੈ। ਇੱਕ ਵੋਟ ਤੋਂ ਵੀ ਹਾਰ ਜਿੱਤ ਹੁੰਦੀ ਹੈ ਔਰ ਵੱਧ ਤੋਂ ਵੱਧ ਨੰਬਰ ਤੇ ਨਿਕਲ ਕੇ ਆਉਣ, ਅੱਸੀ ਪਰਸੈਂਟ ਤੋਂ ਜ਼ਿਆਦਾ ਪੋਲਿੰਗ ਜ਼ਿਲ੍ਹਾ ਪਠਾਨਕੋਟ ਚ ਕਰਾਉਣ।
ਦੇਖੋ, ਲੋਕਾਂ 'ਚ ਜੋਸ਼ ਹੈ।
ਯੁਵਾ, ਬਜ਼ੁਰਗ, ਭੈਣਾਂ, ਭਰਾ ਸਾਰਿਆਂ ਨੇ ਇਸ ਵਾਰ ਮਨ ਬਣਾ ਲਿਆ
ਕਿ ਤੀਸਰੀ ਵਾਰ, ਅਬ ਕੀ ਬਾਰ ਮੋਦੀ ਸਰਕਾਰ। ਤੇ ਦਿਨੇਸ਼ ਸਿੰਘ ਬੱਬੂ ਦੇ ਸਮਰਥਕ ਜਿਹੜੇ ਆ, ਉਹ ਸੜਕਾਂ ਦੇ ਉੱਤੇ ਆ। ਪਰਸੋਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਜੋਸ਼ ਹੈ ਉਹਨੂੰ ਬਰਕਰਾਰ ਰੱਖੋ ਤੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟ ਪਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਕਾਮਯਾਬ ਕਰੋ, ਮੋਦੀ ਜੀ ਨੂੰ ਕਾਮਯਾਬ ਕਰੋ। ਅਬ ਕੀ ਬਾਰ ਚਾਰ ਸੌ ਪਾਰ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.